ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਇੱਕ ਖਾਸ Video ਲੈ ਕੇ ਆਏ ਹਾਂ ਤੁਹਾਡੇ ਲਈ, ਤੇ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਤੁਸੀਂ ਇੱਕ ਨਵਾਂ YouTube channel ਕਿੱਦਾਂ ਬਣਾ ਸਕਦੇ ਆ। ਤੇ ਉਹਦੇ ਲਈ ਜਿਹੜਾ ਫਸਟ ਸਟੈਪ ਹੁੰਦਾ ਕਿ ਤੁਸੀਂ ਕ੍ਰੀਏਟ ਜਿਹੜਾ YouTube channel ਕਰਨਾ ਹੁੰਦਾ, ਉਹਦੇ ਲਈ ਤੁਹਾਨੂੰ ਇੱਕ ਮੇਲ ਚਾਹੀਦੀ ਹੁੰਦੀ ਆ। ਉਹ ਮੇਲ ਤੇ ਜਾ ਕੇ ਤੁਸੀਂ ਕਿ ਜਿਹੜਾ ਫਸਟ ਸਟੈਪ ਆ, ਉਹ ਤੁਸੀਂ ਮਤਲਬ ਕਿ ਆਪਣੇ ਇੱਥੇ ਲੈਫਟ ਸਾਈਡ ਤੇ ਆ ਰਿਹਾ, ਉਹ ਇੱਥੇ ਆ ਕੇ ਕ੍ਰੀਏਟ ਕਰਨਾ ਹੁੰਦਾ ਤੁਸੀਂ ਉਹ। ਤੇ ਇੱਥੇ ਪਹਿਲਾਂ ਆਪਣਾ ਨਾਮ ਭਰ ਲੈਣਾ, ਠੀਕ ਆ। ਤੇ ਫਿਰ ਆਪਣਾ ਮਤਲਬ ਕਿ ਮੇਲ ਭਰ ਲੈਣੀ ਆ ਤੁਸੀਂ। ਇਦਾਂ ਕਰਕੇ ਤੁਹਾਨੂੰ ਇਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋ ਜਾਏਗਾ, ਕ੍ਰੀਏਟ ਹੋ ਜਾਏਗਾ ਤੁਹਾਡਾ ਅਕਾਊਂਟ। ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਜਿਹੜਾ ਮਗਰ ਬੈਨਰ ਲਾਉਣਾ ਹੁੰਦਾ, ਜਿਹੜਾ ਕਿ ਆਪਣੇ ਲੱਗਿਆ ਹੋਇਆ ਤੁਸੀਂ ਦੇਖ ਰਹੇ ਆ, ਇਹ ਬੈਨਰ ਤੁਸੀਂ ਕੈਨਵਾ ਐਪ ਤੋਂ ਮਤਲਬ ਕਿ ਬਣਾ ਸਕਦੇ ਆ। ਤੇ ਇੱਥੋਂ ਹੀ ਤੁਸੀਂ ਥੰਬਨੇਲ ਵੀ ਬਣਾ ਸਕਦੇ ਆ। ਇਹ ਫ੍ਰੀ ਐਪ ਆ, ਤੁਸੀਂ ਇਹਨੂੰ ਡਾਊਨਲੋਡ ਕਰਕੇ ਇੱਥੋਂ ਤੁਸੀਂ ਆਪਣਾ ਥੰਬਨੇਲ ਤੇ ਇਹ ਬੈਨਰ ਬਣਾ ਸਕਦੇ ਆ। ਦੂਜਾ ਸਟੈਪ ਆਪਣਾ ਆ ਜਾਂਦਾ ਕਿ ਤੁਸੀਂ ਮਤਲਬ ਕਿ ਬਾਇਓ ਵਿੱਚ ਇਦਾਂ ਆ ਜਾਂਦਾ ਕਿ ਤੁਸੀਂ ਮਤਲਬ ਆਹ ਤੁਹਾਨੂੰ ਆਪਾਂ ਦਿਖਾ ਰਹੇ ਆ ਕਿ ਬਾਇਓ ਵਿੱਚ ਇਦਾਂ ਆ ਜਾਂਦਾ, ਤਾਂ ਤੁਸੀਂ ਮਤਲਬ ਕਿ ਕਿਹੜੀਆਂ Video YouTube ਤੇ ਅਪਲੋਡ ਕਰਨੀਆਂ, ਮਤਲਬ ਕਿਸ ਤਰ੍ਹਾਂ ਦਾ ਕੰਟੈਂਟ ਤੁਸੀਂ ਮਤਲਬ ਕਿ ਆਪਣਾ YouTube ਤੇ ਅਪਲੋਡ ਕਰਨਾ, ਤੇ ਤੁਸੀਂ ਉਹ ਬਾਇਓ ਵਿੱਚ ਲਿਖਣਾ ਹੁੰਦਾ ਕਿ ਮੈਂ ਬਲੌਗਿੰਗ ਕਰਨੀ ਆ, ਚਾਹੇ ਮੈਂ ਮਤਲਬ ਕੁਕਿੰਗ ਕਰਨੀ ਆ, ਚਾਹੇ ਮੰਨ ਲਓ ਕਿ ਮੈਂ ਉਹ ਟਰੱਕ ਡਰਾਈਵਰ ਬਾਰੇ, ਟਰੱਕ ਬਾਰੇ ਦੱਸਣਾ ਹਨਾ, ਚਾਹੇ ਮੈਂ ਕੈਨੇਡਾ ਵਿੱਚ ਆ, ਮੈਂ ਕੈਨੇਡਾ ਬਾਰੇ ਦੱਸਣਾ। ਇਦਾਂ ਦਾ ਤੁਸੀਂ ਮਤਲਬ ਕਿ ਬਾਇਓ ਵਿੱਚ ਦੱਸ ਸਕਦੇ ਆ ਕਿ ਮੈਂ ਇਦਾਂ ਦਾ ਕੁਝ ਲਿਖ ਕੇ ਆਪਣਾ ਬਾਇਓ ਵਿੱਚ ਕਿ ਇਦਾਂ ਤੁਸੀਂ ਦੱਸ ਸਕਦੇ ਆ। ਤੇ ਉਹਦੇ ਨਾਲ ਹੀ ਤੁਸੀਂ ਜਿਹੜਾ ਤੁਹਾਡਾ ਇੰਸਟਾ ਦਾ ਅਕਾਊਂਟ ਆ, ਮਤਲਬ ਕਿ ਤੁਸੀਂ ਉਹ ਮੈਂਸ਼ਨ ਕਰ ਸਕਦੇ ਆ, ਫੇਸਬੁੱਕ ਦਾ ਜਿੱਦਾਂ ਕਿ ਅਕਾਊਂਟ ਆ, ਤੁਸੀਂ ਉਹ ਮੈਂਸ਼ਨ ਕਰ ਸਕਦੇ ਆ ਬਾਇਓ ਵਿੱਚ। ਇਹ ਚੀਜ਼ਾਂ ਤੁਸੀਂ ਮਤਲਬ ਕਰਕੇ ਉਹ ਤੇ ਉਹਨੂੰ ਸੇਵ ਕਰ ਦੇਣਾ। ਇਹ ਤੁਹਾਡਾ ਕਿ ਆਹ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਬਣ ਕੇ ਫਿਰ ਤਿਆਰ ਹੋਵੇਗਾ। ਆ ਤੁਸੀਂ ਲੈਫਟ ਸਾਈਡ ਦੇਖ ਰਹੇ ਆ। ਉਸ ਤੋਂ ਬਾਅਦ ਤੁਹਾਡਾ ਇਹ ਚੀਜ਼ ਹੈ ਕਿ ਜਿਹੜਾ ਕਿ ਇੱਕ ਨਵਾਂ YouTube channel ਬਣਾਉਣਾ ਬਹੁਤ ਸੌਖਾ, ਤੇ ਇਸ ਤਰ੍ਹਾਂ ਦਾ ਬਣ ਕੇ ਚੈਨਲ ਤਿਆਰ ਹੋ ਜਾਂਦਾ। ਫਿਰ ਤੁਹਾਨੂੰ ਕਿ ਮਤਲਬ ਜਿਹੜਾ ਤੀਜਾ ਸਟੈਪ ਆ, ਆਪਾਂ Video ਜਿਹੜੀ ਕਿ ਅਪਲੋਡ ਕਰਨੀ ਹੁੰਦੀ ਆ, ਕਿ ਤੁਸੀਂ ਉਹ ਵੀ ਸਕਦੇ ਆ। ਤੇ ਉਹ ਸਟੈਪ ਬਾਈ ਸਟੈਪ, ਜਿੱਦਾਂ ਕਿ ਤੁਸੀਂ ਸ਼ਾਰਟ Video ਚਾਹੇ ਲੌਂਗ Video ਅਪਲੋਡ ਕਰਨੀ ਆ ਹਨਾ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਤੁਸੀਂ ਕਿਵੇਂ ਅਪਲੋਡ ਕਰ ਸਕਦੇ ਆ। ਤੇ ਉਹ ਹਾਂਜੀ, ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿੱਦਾਂ Video ਅਪਲੋਡ ਕਰ ਸਕਦੇ ਆ YouTube ਤੇ। ਤੇ ਇਦਾਂ ਜਿੱਦਾਂ ਕਿ ਮਤਲਬ ਇਹ ਆਪ ਜਿੱਦਾਂ ਕਿ ਸ਼ਾਰਟ Video ਤੁਸੀਂ ਅਪਲੋਡ ਕਰਨੀ ਹੈ, ਜਿਹੜਾ ਪੈਨਸਲ ਦਾ ਉੱਤੇ ਨਿਸ਼ਾਨ ਦਿੱਤਾ ਹੋਇਆ, ਇਹਦੇ ਤੇ ਤੁਸੀਂ ਕਲਿੱਕ ਕਰਕੇ ਤੇ ਤੁਸੀਂ ਲਾ ਸਕਦੇ ਕਿ ਕਿੱਥੇ ਮਤਲਬ ਕਿਹੜੀ ਮੂਹਰੇ ਫੋਟੋ ਆਵੇ ਤੁਹਾਡੀ। ਤੇ ਉਦੋਂ ਬਾਅਦ ਟਾਈਟਲ ਆਪਣਾ ਉਹ ਤੁਸੀਂ ਮਤਲਬ ਕਿ ਕਿਸ ਰਿਲੇਟਡ ਤੁਸੀਂ Video ਪਾ ਰਹੇ ਆ ਉਹ ਕਰ ਲੈਣਾ। ਤੇ ਉਦੋਂ ਬਾਅਦ ਪਬਲਿਕ, ਮਤਲਬ ਕਿ ਤੁਸੀਂ ਪਬਲਿਕ ਨੂੰ ਸ਼ੇਅਰ ਕਰਨੀ ਹੈ ਕਿ ਨਹੀਂ ਕਰਨੀ, ਉਹ ਕਰ ਲੈਣਾ। ਉਦੋਂ ਬਾਅਦ ਜਿਹੜਾ ਕਿ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਇੱਥੇ, ਤੇ ਇੱਥੇ ਆ ਜਾਂਦਾ ਕਿ ਤੁਸੀਂ ਯੈਸ ਕਰਨਾ ਕਿ ਨੋ ਕਰਨਾ। ਇੱਥੇ ਮਤਲਬ ਕਿ ਜ਼ਿਆਦਾਤਰ ਇੱਥੇ ਮਤਲਬ ਨੋ ਕਿਡਸ, ਜਿਹੜੇ ਕਿ ਬੱਚੇ ਰਿਲੇਟਡ ਨਹੀਂ ਗੀ Video ਇਹ, ਤੇ ਇਹ ਤੁਸੀਂ ਬੰਦ ਹੀ ਕਰਨਾ ਹੁੰਦਾ ਆਪਣਾ ਇਹ। ਇਹ ਆਪਾਂ ਬੰਦ ਕਰ ਦੇਣਾ। ਉਦੋਂ ਬਾਅਦ ਇਹ ਬੰਦ ਕਰਕੇ ਤੇ ਆਪਾਂ ਇੱਥੋਂ ਬੈਕ ਆ ਕੇ ਤੇ ਇੱਥੇ ਮਤਲਬ ਕਿ ਤੁਸੀਂ ਆਪਣੇ ਜਿਹੜੇ ਕਮੈਂਟ ਤਾਂ ਆਉਣੇ ਹੁੰਦੇ ਆ ਤੇ ਆਫ ਵੀ ਤੁਸੀਂ ਕਰ ਸਕਦੇ ਆ। ਉਦੋਂ ਬਾਅਦ ਤੁਸੀਂ ਇਹ Video ਅਪਲੋਡ ਕਰ ਸਕਦੇ ਆ ਇੱਦਾਂ, ਠੀਕ ਆ। ਤੇ ਇੱਦਾਂ ਤੁਹਾਡੀ ਵੱਡੀ Video ਵੀ ਮਤਲਬ ਕਿ ਉਹ ਜਿਹੜਾ ਕਿ ਸਟੂਡੀਓ ਐਪ ਹੁੰਦਾ, ਉਹ 'ਤੇ ਜਾ ਕੇ ਤੁਸੀਂ ਥੰਬਨੇਲ ਵੀ ਲਾ ਸਕਦੇ ਆ ਵੱਡੀ Video ਤੇ, ਤੇ ਜਿਹੜੀ ਛੋਟੀ Video ਤੋਂ ਤੁਸੀਂ ਉੱਦਾਂ ਹੀ ਮਤਲਬ ਕਿ ਉੱਥੋਂ ਜਦੋਂ ਤੁਸੀਂ Video ਅਪਲੋਡ ਕਰਨੀ ਹੈ ਤੇ ਤੁਸੀਂ ਉੱਥੋਂ ਹੀ ਮਤਲਬ ਕਿ ਆਪਣਾ ਉਹ ਥੰਬਨੇਲ ਚੁਣ ਸਕਦੇ ਆ ਸ਼ਾਰਟ Video ਤੇ, ਤੇ ਇੱਦਾਂ ਤੁਸੀਂ ਇਹਨੂੰ ਅਪਲੋਡ ਕਰ ਸਕਦੇ ਆ। ਹਾਂਜੀ, ਕਿ ਜਿੱਦਾਂ ਤੁਹਾਨੂੰ ਆਪਾਂ ਦੱਸਿਆ ਕਿ ਤੁਸੀਂ ਕਿੱਦਾਂ ਇਹ Video ਅਪਲੋਡ ਕਰ ਸਕਦੇ ਆ ਤੇ ਕਿੱਦਾਂ ਮਤਲਬ ਕਿ ਚੈਨਲ ਤੁਸੀਂ ਬਣਾ ਸਕਦੇ ਆ ਇੱਕ ਨਵਾਂ YouTube channel. ਇਹ ਬਹੁਤ ਸੌਖਾ ਤਰੀਕਾ। ਤੁਹਾਡੇ ਕੋਲੇ ਮੇਲ ਹੁੰਦਾ ਕੋਈ ਆ, ਇਕੱਲਾ ਮੇਲ ਦਾ ਹੀ ਹੁੰਦਾ। ਮੇਲ ਨਾਲ ਤੁਸੀਂ ਕ੍ਰੀਏਟ ਕਰਕੇ ਆਪਣਾ ਅਕਾਊਂਟ ਤੇ YouTube ਤਾਂ ਆਪਣੇ ਕੋਲੇ ਮਤਲਬ ਡਾਊਨਲੋਡ ਹੀ, ਉਹਦੇ ਵਿੱਚ ਜਾ ਕੇ ਤੁਸੀਂ ਜੀਮੇਲ ਨਾਲ ਕ੍ਰੀਏਟ ਕਰ ਲੈਣਾ ਅਕਾਊਂਟ ਤੇ ਆਪਣਾ ਨਾਂ ਪਾ ਕੇ ਤੇ ਫਿਰ ਥੱਲੇ ਮਤਲਬ ਕਿ ਤੁਹਾਨੂੰ ਦੱਸਿਆ ਜਿਹੜਾ ਕਿ ਬੈਕਗਰਾਉਂਡ ਵਾਲਾ ਬੈਨਰ ਉਹ ਕੈਨਵਾ ਹੈ। ਹਾਂਜੀ, ਕਿ ਤੁਹਾਨੂੰ ਆਪਾਂ ਦੱਸਿਆ ਕਿ ਕਿੱਦਾਂ ਤੁਸੀਂ ਕਿ ਜਿਹੜੀ ਕਿ Video ਅਪਲੋਡ ਕਰ ਸਕਦੇ ਆ ਤੇ ਉਦੋਂ ਬਾਅਦ ਕਿ ਤੁਹਾਡਾ ਇਹ YouTube channel ਬਣ ਕੇ ਤਿਆਰ ਹੋ ਜਾਂਦਾ। ਬਹੁਤ ਜ਼ਿਆਦਾ ਸੌਖਾ ਤਰੀਕਾ ਜਿਹੜਾ ਕਿ YouTube channel ਬਣਾਉਣ ਦਾ ਇੱਕ ਨਵਾਂ, ਤੇ ਤੁਸੀਂ ਜ਼ਰੂਰ 2025 ਵਿੱਚ ਇੱਕ ਨਵਾਂ YouTube channel ਬਣਾਓ ਤੇ ਤੁਸੀਂ ਇਸ ਤਰ੍ਹਾਂ ਇਹ ਚੈਨਲ ਬਣਾ ਸਕਦੇ ਆ। ਤੇ ਆਪਾਂ ਤੁਹਾਨੂੰ ਜਿੱਦਾਂ ਕਿ ਸਟੈਪ ਬਾਈ ਸਟੈਪ ਦੱਸਿਆ, ਪਹਿਲਾ ਸਟੈਪ ਸੀਗਾ ਕਿ ਤੁਸੀਂ ਜੀਮੇਲ ਤੁਹਾਡੇ ਕੋਲੇ ਹੁੰਦੀ ਹੋਈ ਆ, ਉਹ ਤੁਸੀਂ ਮਤਲਬ ਕਿ ਆਪਣੀ ਕ੍ਰੀਏਟ ਕਰਨੀ ਹੁੰਦੀ ਹੈ, ਉਹ ਜਾ ਕੇ ਤੇ ਮਤਲਬ ਨਾਂ ਲਿਖ ਕੇ ਆਪਣੀ ਜਿੱਦਾਂ ਕਿ ਮੇਲ ਦਾ ਮਤਲਬ ਮੇਲ ਪਾ ਦੇਣੀ ਆ, ਹਨਾ। ਤੇ ਉਦੋਂ ਬਾਅਦ ਤੁਸੀਂ ਕਿ ਬੈਕਗਰਾਉਂਡ ਵਾਲਾ ਜਿਹੜਾ ਤੁਹਾਡਾ ਬੈਨਰ ਆ ਉਹ ਤੁਸੀਂ ਮਤਲਬ ਸਿਲੈਕਟ ਕਰ ਲੈਣਾ, ਠੀਕ ਹੈ। ਮੁੜ ਕੇ ਬਾਇਓ ਵਿੱਚ ਜਾ ਕੇ ਤੁਸੀਂ ਆਪਣਾ ਦੱਸਣਾ ਆਪਦੇ ਬਾਰੇ ਕਿ ਮਤਲਬ ਤੁਸੀਂ ਕਿਸ ਤਰ੍ਹਾਂ ਦੀਆਂ Video ਅਪਲੋਡ ਕਰਨੀਆਂ YouTube 'ਤੇ, ਉਹਦੇ ਬਾਰੇ ਦੱਸਣਾ। ਤੁਹਾਡਾ ਫੇਸਬੁੱਕ 'ਤੇ ਅਕਾਊਂਟ ਹੈਗਾ ਉਹ ਪਾ ਦੇਣਾ, ਮੈਂਸ਼ਨ ਕਰ ਦੇਣਾ, ਇੰਸਟਾਗ੍ਰਾਮ ਦਾ ਮੈਂਸ਼ਨ ਕਰ ਦੇਣਾ, ਇਹ ਚੀਜ਼ਾਂ ਹੋ ਗਈਆਂ। ਤੇ ਉਦੋਂ ਬਾਅਦ ਜਿਹੜੀ ਤੁਹਾਨੂੰ ਕਿ ਆਪਾਂ Video ਦੱਸੀ ਹੈ ਕਿੱਦਾਂ ਤੁਸੀਂ ਅਪਲੋਡ ਕਰ ਸਕਦੇ ਆ, ਤੇ ਉਹ Video ਅਪਲੋਡ ਤੁਸੀਂ ਇੱਦਾਂ ਕਰ ਸਕਦੇ ਆ। ਤੇ ਜਿਹੜਾ ਕਿ ਉਹਦੇ ਥੰਬਨੇਲ ਲਾਉਣਾ ਉਹ ਸਟੂਡੀਓ ਤੋਂ ਅੱਗੇ ਮਤਲਬ ਕਿ ਜਿਹੜੀ ਆਪਾਂ Video ਬਣਾਵਾਂਗੇ ਉਹਦੇ ਵਿੱਚ ਤੁਹਾਨੂੰ ਦੱਸਾਂਗੇ। ਤੇ ਦੱਸਿਓ ਤੁਹਾਨੂੰ ਕਿ Video ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਇਹ Video ਨੂੰ ਲੰਮਾ ਵੀ ਬਹੁਤ ਕਰ ਸਕਦੇ ਹਾਂ, ਪਰ ਇੰਨੇ ਕੁ ਨਾਲ ਮਤਲਬ ਕਿ ਜਿਹੜਾ ਤੁਹਾਡਾ YouTube channel ਇਹ ਬਣ ਜਾਂਦਾ। ਤੇ ਜ਼ਰੂਰ ਆਪਣਾ ਇੱਕ ਨਵਾਂ YouTube channel create ਕਰਿਓ ਤੇ ਇਹ ਬਹੁਤ ਸੌਖਾ ਤਰੀਕਾ YouTube channel ਬਣਾਉਣ ਦਾ, ਤੇ ਕਿ ਇੰਨੇ ਕਿ ਥੋੜ੍ਹੇ ਕੁ ਸਟੈਪਾਂ ਨਾਲ ਮਤਲਬ ਕਿ ਸਟੈਪ ਬਾਈ ਸਟੈਪ ਇਹ YouTube channel ਬਣ ਜਾਂਦਾ। ਤੇ ਆਪਣੀ Video ਜ਼ਰੂਰ ਅਪਲੋਡ ਕਰੋ। ਕਿਸ ਤਰ੍ਹਾਂ ਦੀ ਵੀ ਤੁਹਾਨੂੰ ਕਿ Video ਬਣਾਉਣੀ ਪਸੰਦ ਆ, ਹਨਾ, ਕਿ ਉਹ ਤੁਸੀਂ Video ਬਣਾ ਕੇ ਮਤਲਬ ਕਿ ਆਪਣੀ YouTube 'ਤੇ ਅਪਲੋਡ ਕਰਦੇ ਰਹੋ ਤੇ ਇਸ ਤਰ੍ਹਾਂ ਤੁਹਾਡਾ ਇੱਕ ਨਵਾਂ YouTube channel ਬਣ ਜਾਂਦਾ। ਤੇ ਦੱਸਿਓ Video ਕਿੱਦਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੀਂ Video ਨਾਲ ਫੇਰ, ਤੇ ਧੰਨਵਾਦ।